ਨੰਬਰ ਲਾ ਹੀ ਦਿੱਤਾ। ਮੈਨੂੰ ਤਾਂ ਲੱਗਦਾ ਸੀ ਸ਼ਾਇਦ ਸਾਰੇ ਹੀ ਭੁਗਤ ਚੱਲੇ ਆ, ਕਿਤੇ ਅਖੀਰ ਤੇ ਹੀ ਲੱਗੂ, ਹੈ ਨਾ? ਚਲੋ ਖੈਰ, ਬਹੁਤ ਬਹੁਤ ਧੰਨਵਾਦ। ਅਹ ਮੈਂ ਵੈਸੇ ਬਾਕੀ ਇਸ ਤਰ੍ਹਾਂ ਸਾਰੇ ਸਾਥੀ ਜਾਣਦੇ, ਗਜ਼ਲ, ਗੀਤ ਜਾਂ ਕਵਿਤਾ ਤੇ ਬਾਕੀ ਸਾਰੇ ਵਿਸ਼ਿਆਂ ਤੇ ਲਿਖਦੇ ਰਹਿੰਦੇ ਆ, ਪਰ ਧਾਰਮਿਕ ਕਵਿਤਾਵਾਂ ਜਾਂ ਗੀਤ ਬਹੁਤ ਘੱਟ ਲਿਖੇ ਆ, ਥੋੜ੍ਹੇ ਲਿਖੇ ਆ, ਕਿਉਂਕਿ ਮੈਂ ਸਮਝਦਾ ਹਾਂ ਕਿ ਉਹ ਲਿਖਣ ਦੇ ਸਮਰੱਥ ਸ਼ਾਇਦ ਸਾਡੀ ਸੋਚ ਅਜੇ ਨਹੀਂ, ਕਿਉਂਕਿ ਮੈਂ ਕਈ ਵਾਰੀ ਬੜਾ ਸੋਚ ਕੇ ਵਿਚਾਰ ਕਰਕੇ ਬੈਠਦੇ ਵੀ ਆ ਕਈ ਵਾਰੀ, ਪਰ ਉਹ ਜੇ ਤੁਹਾਡਾ ਸੋਚਣ ਦਾ ਪੱਧਰ ਉਸ ਤੱਕ ਨਹੀਂ ਪਹੁੰਚਦਾ ਤਾਂ ਤੁਹਾਡੇ ਅੰਦਰੋਂ ਕੋਈ ਉਸ ਤਰ੍ਹਾਂ ਦੀ ਉਸ ਪੱਧਰ ਦੀ ਰਚਨਾ ਜਾਂ ਉਸ ਪੱਧਰ ਦੀ ਕੋਈ ਨਜ਼ਮ ਜਾਂ ਗੀਤ ਨਹੀਂ ਫੁੱਟਦਾ, ਤਾਂ ਮੈਂ ਸਮਝਦਾ ਕਿ ਫਿਰ ਉਹ ਕਈ ਵਾਰੀ ਫਿਰ ਮਨ ਨਹੀਂ ਕਰਦਾ ਲਿਖਣ ਨੂੰ ਵੀ, ਜੋ ਤੁਕਬੰਦੀ ਵਾਲੀ ਗੱਲ ਤਾਂ ਨਾ ਹੀ ਕਰੀ ਤਾਂ ਚੰਗੀ ਗੱਲ ਆ। ਸੋ ਮੈਂ ਕੋਸ਼ਿਸ਼ ਕੀਤੀ ਹੈ ਕਿ ਗੁਰੂ ਤੇਗਬਹਾਦਰ ਜੀ ਬਾਰੇ ਕਵਿਤਾ ਕਹਿਣ ਦੀ ਅੱਜ, ਕਿਉਂਕਿ ਵਿਸ਼ਾ ਸਪੈਸ਼ਲੀ ਦਿੱਤਾ ਗਿਆ ਅੱਜ ਪਹਿਲਾਂ ਹੀ, ਸੋ ਥੋੜ੍ਹਾ ਜਿਹਾ ਗੌਰ ਚਾਹਾਂਗਾ। ਇੱਕ ਪਾਸੇ ਮਾਰਨ ਵਾਲਾ ਹੈ, ਇੱਕ ਪਾਸੇ ਰੱਖਣ ਵਾਲਾ ਹੈ। ਇੱਕ ਪਾਸੇ ਮਾਰਨ ਵਾਲਾ ਹੈ, ਇੱਕ ਪਾਸੇ ਰੱਖਣ ਵਾਲਾ ਹੈ। ਉਹ ਦੋਹਾਂ ਦੇ ਵਿੱਚ ਵਸਦਾ ਹੈ, ਪਰ ਉਸ ਦਾ ਰੂਪ ਨਿਰਾਲਾ ਹੈ। ਉਹ ਦੋਹਾਂ ਦੇ ਵਿੱਚ ਵਸਦਾ ਹੈ, ਪਰ ਉਸ ਦਾ ਰੂਪ ਨਿਰਾਲਾ ਹੈ। ਇੱਕ ਪਾਸੇ ਜੰਝੂ ਲੈਂਦੇ ਸੀ, ਜਾਂ ਸੀਸ ਧੜੋਂ ਵੱਖ ਹੁੰਦੇ ਸੀ। ਜਾਂ ਦੀਨ ਦਿਓ ਜਾਂ ਜਾਨ ਦਿਓ, ਨਾ ਦੋਵੇਂ ਇਹ ਰੱਖ ਹੁੰਦੇ ਸੀ। ਜਾਂ ਦੀਨ ਦਿਓ ਜਾਂ ਜਾਨ ਦਿਓ, ਨਾ ਦੋਵੇਂ ਇਹ ਰੱਖ ਹੁੰਦੇ ਸੀ। ਇੱਕ ਪਾਸੇ ਘਰ ਸੀ ਨਾਨਕ ਦਾ, ਜੋ ਚੌਂ ਵਰਨਾਂ ਲਈ ਖੁੱਲ੍ਹਾ ਸੀ। ਬਹਿ ਪੰਗਤ ਸਾਰੇ ਛਕਦੇ ਸੀ, ਚੱਲਦਾ ਲੰਗਰ ਖੁੱਲ੍ਹਾ ਡੁੱਲ੍ਹਾ ਸੀ। ਜਦੋਂ ਸਾਰੇ ਹੀਲੇ ਹਾਰ ਗਏ, ਨਾ ਮਿਲਿਆ ਕੋਈ ਸਹਾਰਾ ਸੀ। ਫਿਰ ਡੁੱਬਦੇ ਹਿੰਦੂ ਧਰਮ ਲਈ ਬਸ ਦਿਸਿਆ ਇੱਕ ਕਿਨਾਰਾ ਸੀ। ਫਿਰ ਡੁੱਬਦੇ ਹਿੰਦੂ ਧਰਮ ਲਈ ਬਸ ਦਿਸਿਆ ਇੱਕ ਕਿਨਾਰਾ ਸੀ। ਫਿਰ ਇਕੱਠੇ ਹੋ ਪੰਡਤ ਵਿਦਵਾਨਾਂ ਨੇ ਕਰ ਸੋਚ ਫੈਸਲਾ ਕਰਿਆ ਸੀ। ਫਿਰ ਇਕੱਠੇ ਹੋ ਪੰਡਤ ਵਿਦਵਾਨਾਂ ਨੇ ਕਰ ਸੋਚ ਫੈਸਲਾ ਕਰਿਆ ਸੀ। ਬਸ ਇੱਕੋ ਦਰ ਹੈ ਨਾਨਕ ਦਾ, ਤੇਰਾ ਅਨੰਦਪੁਰ ਦਾ ਫੜਿਆ ਸੀ। ਬਸ ਇੱਕੋ ਦਰ ਹੈ ਨਾਨਕ ਦਾ, ਤੇਰਾ ਅਨੰਦਪੁਰ ਦਾ ਫੜਿਆ ਸੀ।
ਗਲ ਪੱਲਾ ਪਾ ਫਿਰ ਦੁਖੀਆਂ ਨੇ ਕਹਿ ਦਿਲ ਦਾ ਦਰਦ ਸੁਣਾ ਦਿੱਤਾ। ਕਰੋ ਰੱਖਿਆ ਤਿਲਕ ਤੇ ਜੰਝੂ ਦੀ, ਔਰੰਗਜ਼ੇਬ ਨੇ ਕਹਿਰ ਮਚਾ ਦਿੱਤਾ। ਕਰੋ ਰੱਖਿਆ ਤਿਲਕ ਤੇ ਜੰਝੂ ਦੀ, ਔਰੰਗਜ਼ੇਬ ਨੇ ਕਹਿਰ ਮਚਾ ਦਿੱਤਾ। ਆਏ ਸ਼ਰਨ ਦੀ ਜਿਹੜਾ ਲਾਜ ਰੱਖੇ, ਯੋਧਾ ਸੂਰਮਾ ਉਸੇ ਨੂੰ ਕਹਿਣ ਲੋਕੀ। ਵਾਰ ਵਾਰਾਂ ਯੋਧਿਆਂ ਦੀਆਂ ਜੁਗਾਂ ਤਾਈਂ ਕਹਿੰਦੇ ਰਹੇ ਨੇ, ਕਹਿੰਦੇ ਰਹਿਣ ਲੋਕੀ। ਬੇੜਾ ਧਰਮ ਦਾ ਰੁੜਨ ਤੋਂ ਬਚ ਸਕਦਾ, ਵੱਡਾ ਪੁਰਖ ਜੇ ਦੇਵੇ ਬਲੀਦਾਨ ਕੋਈ। ਗੋਬਿੰਦ ਰਾਏ ਜੀ ਆਣ ਕੇ ਕਹਿਣ ਲੱਗੇ, ਤੁਹਾਥੋਂ ਵੱਡਾ ਨਾ ਪੁਰਖ ਮਹਾਨ ਕੋਈ। ਨੌਵੇਂ ਪਾਤਸ਼ਾਹ ਕਿਹਾ ਵਿਚਾਰ ਕਰਕੇ, ਔਰੰਗਜ਼ੇਬ ਨੂੰ ਕਹਿ ਸੁਣਾ ਦਿਓ ਜੀ, ਅਸੀਂ ਬਣ ਜਾਂਗੇ ਮੁਸਲਮਾਨ ਸਾਰੇ, ਪਹਿਲਾਂ ਤੇਗ ਬਹਾਦਰ ਨੂੰ ਤੁਸੀਂ ਬਣਾ ਦਿਓ ਜੀ। ਸਿੱਧੀ ਜੰਗ ਸੀ ਧਰਮ ਅਧਰਮ ਵਾਲੀ, ਪੈਣਾ ਤੇਗ ਦੀ ਧਾਰ ਤੇ ਨੱਚਣਾ ਸੀ। ਲਹੂ ਡੁੱਲਣਾ ਸੀ ਸੱਚ ਦੀ ਜੋਤ ਵਾਲਾ, ਬਣ ਮਿਸਾਲ ਜੋ ਧਰਤ ਤੇ ਮੱਚਣਾ ਸੀ। ਲਹੂ ਡੁੱਲਣਾ ਸੀ ਸੱਚ ਦੀ ਜੋਤ ਵਾਲਾ, ਬਣ ਮਿਸਾਲ ਜੋ ਧਰਤ ਤੇ ਮੱਚਣਾ ਸੀ। ਗੁਰਾਂ ਆਪ ਹੀ ਦਿੱ ਗੁਰਾਂ ਆਪ ਹੀ ਦਿੱਲੀ ਨੂੰ ਪਾ ਚਾਲੇ, ਨਵੀਂ ਰੀਤ ਸੀ ਇਹ ਵੀ ਪਾ ਦਿੱਤੀ। ਦੇ ਕੇ ਸ਼ਹਾਦਤ ਚਾਂਦਨੀ ਚੌਂਕ ਅੰਦਰ, ਜ਼ੁਲਮੀ ਰਾਜ ਦੀ ਨੀਂਹ ਹਿਲਾ ਦਿੱਤੀ। ਦੇ ਕੇ ਸ਼ਹਾਦਤ ਚਾਂਦਨੀ ਚੌਂਕ ਅੰਦਰ, ਜ਼ੁਲਮੀ ਰਾਜ ਦੀ ਨੀਂਹ ਹਿਲਾ ਦਿੱਤੀ। ਸੀਨੇ ਲਾ ਕੇ ਦਰਦ ਲੁਕਾਈ ਵਾਲਾ, ਉਹ ਬਣ ਗਏ ਹਿੰਦ ਦੀ ਚਾਦਰ ਦੀ। ਅੱਜ ਦੁਨੀਆ ਸੀਸ ਝੁਕਾਉਂਦੀ ਹੈ, ਕਹਿ ਧੰਨ ਧੰਨ ਗੁਰੂ ਤੇਗ ਬਹਾਦਰ ਜੀ। ਉਹ ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਉਹ ਧੰਨ ਧੰਨ ਹਿੰਦ ਦੀ ਚਾਦਰ ਜੀ। ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਉਹ ਹਿੰਦ ਦੀ ਚਾਦਰ ਜੀ। ਬਹੁਤ ਬਹੁਤ ਧੰਨਵਾਦ।